ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਤੁਹਾਡੇ ਨਾਲ ਵੀਡੀਓ ਇੱਕ ਸਾਂਝੀ ਕਰ ਰਹੇ ਹਾਂ। ਸਿੰਘ car wash ਦੇ ਬਿਲਕੁਲ ਨਾਲ ਇਹ ਬਾਈ ਜੀ ਹੋਰਾਂ ਦਾ ਕੰਮ ਆ, ਕਾਰ ਵਾਸ਼ਿੰਗ ਦਾ ਬਹੁਤ ਸੋਹਣਾ ਕੰਮ ਆ। ਸੋ ਬੇਨਤੀ ਆ ਕਿ ਆਪਾਂ ਬਾਈਆਂ ਨੂੰ ਦੇਖ ਹੀ ਰਹੇ ਹਾਂ ਨਾ, ਬਾਈਆਂ ਦੀ ਏਜ ਦੇਖ ਰਹੇ ਹਾਂ, ਉਮਰ ਦੇਖ ਰਹੇ ਹਾਂ ਤੇ ਉਮਰ ਦੇ ਨਾਲ ਕੰਮ ਦੇਖ ਰਹੇ ਹਾਂ ਆਪਾਂ। ਸੋ ਬੇਨਤੀ ਆ ਕਿ ਆਪਾਂ ਜ਼ਰੂਰ ਐਸੇ ਸੱਜਣਾਂ ਨੂੰ, ਮਿਹਨਤੀ ਸੱਜਣਾਂ ਨੂੰ ਸਹਿਯੋਗ ਦਿਆ ਕਰੀਏ। ਸਾਰੇ ਵੀਰਾਂ ਨੂੰ ਬੇਨਤੀ ਆ ਜਿਹੜੇ talwandi sabo ਵਾਸੀ ਨੇ ਜਾਂ ਨੇੜੇ ਤੇੜੇ ਦੇ ਨੇ ਕਿ ਜ਼ਰੂਰ ਆਪਾਂ ਇਹਨਾਂ ਕੋਲੇ ਵਿਜ਼ਿਟ ਕਰਿਆ ਕਰੀਏ, ਜ਼ਰੂਰ ਆਪਾਂ ਇਹਨਾਂ ਕੋਲੇ ਪਹੁੰਚਿਆ ਕਰੀਏ, ਸੇਵਾ ਦਾ ਮੌਕਾ ਦਈਏ, ਤਾਂ ਜੋ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਕਿਸੇ ਦਾ ਤੋਰੀ ਫੁਲਕਾ, ਕਿਸੇ ਦਾ ਰੋਟੀ ਪਾਣੀ ਰੁੜ ਸਕੇ, ਹਨਾ। ਸੋ ਗੁਰੂ ਕਾਸ਼ੀ ਗੁਰਮਤਿ ਇੰਸਟੀਚਿਊਟ ਦੇ ਬਿਲਕੁਲ ਸਾਹਮਣੇ ਤੁਹਾਨੂੰ ਲੋਕੇਸ਼ਨ ਆਪਾਂ ਦਿਖਾ ਰਹੇ ਹਾਂ ਤੇ ਜਿਸ ਵੀ ਵੀਰ ਨੇ ਆਉਣਾ ਹੋਵੇ, ਬਹੁਤ ਸੋਹਣਾ ਕੰਮ ਆ, ਬਹੁਤ ਤਸੱਲੀ ਵਾਲਾ ਕੰਮ ਆ। ਸਾਰੀ ਵੀਡੀਓ ਆਪਾਂ ਤੁਹਾਡੇ ਨਾਲ ਲਾਈਵ ਪਾ ਰਹੇ ਹਾਂ, ਹਨਾ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਵੀਰਾਂ ਨੂੰ ਸਹਿਯੋਗ ਵੀ ਦਿਓ, ਕਿਉਂਕਿ ਆਪਾਂ ਤਾਂ ਕੰਮ ਕਰਵਾਉਣਾ ਹੀ ਆ, ਕਿਸੇ ਤਕੜੇ ਦੇ ਕੋਲੇ ਜਾ ਕੇ ਕਰਵਾਉਣਾ, ਹਨਾ। ਤੇ ਸੋ ਕਿਰਪਾ ਕਰਕੇ ਐਸੇ ਵੀਰਾਂ ਦਾ ਵੀ ਕੰਮ ਚੱਲ ਸਕੇ, ਹਨਾ, ਐਸੇ ਵੀਰਾਂ ਦਾ ਵੀ ਰੁਜ਼ਗਾਰ ਚੱਲੇ, ਹੌਸਲਾ ਮਿਲੇ, ਕਿਉਂਕਿ ਪਿੱਛੇ ਸਾਰਾ ਦਿਨ ਪਰਿਵਾਰ ਵੀ ਉਡੀਕਦਾ ਵੀ ਕੁਝ ਨਾ ਕੁਝ ਲੈ ਕੇ ਆਉਣਗੇ। ਸੋ ਸਾਰੇ ਜਣੇ ਜ਼ਰੂਰ ਸਹਿਯੋਗ ਦਿਆ ਕਰੋ। ਜਿਹੜੇ ਗੁਰਸਿੱਖ ਵੀਰ ਨੇ, ਜਿਹੜੇ ਵਧੀਆ ਮਿਹਨਤੀ ਸੱਜਣ ਨੇ, ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਇਹ ਬੇਨਤੀ ਨੂੰ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਚੌਹਾਨ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਫਿਰ?
ਮੈਂ ਤਾਂ ਵੀਰੇ ਇਹ ਕਹਿਣਾ ਚਾਹੁੰਦਾਗਾ ਵੀ ਯਾਰ ਬਾਕੀ ਦਾ ਚਾਰ ਪੰਜ ਸੌ ਤੋਂ ਘੱਟ ਕੋਈ ਲੈਂਦਾ ਨਹੀਂ। ਇਹ ਬਾਈਆਂ ਦਾ ਬਾਈਆਂ ਰੇਟ ਬੜਾ ਜਾਇਜ਼ ਆ, ਢਾਈ ਸੌ ਰੁਪਿਆ ਯਾਰ ਕੁਝ ਵੀ ਨਹੀਂ।
ਸਹੀ ਗੱਲ ਆ,
ਇੰਨੀ ਮਿਹਨਤ ਕਰਨੀ ਹੈ ਨਾ, ਢਾਈ ਸੌ ਰੁਪਿਆ ਜਮਾਂ ਹੀ ਕੁਛ ਗੱਲਬਾਤ ਨਹੀਂ ਬਾਈਆਂ ਦਾ, ਪਰ ਰੇਟ ਬੜਾ ਜਾਇਜ਼ ਆ ਯਾਰ, ਮੈਨੂੰ ਬੜੀ ਘੈਂਟ ਗੱਲ ਇਹ ਲੱਗੀ ਬਸ।
ਬਿਲਕੁਲ ਬਿਲਕੁਲ ਬਿਲਕੁਲ। ਬਸ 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 ਬਸ, ਵੱਡੀ ਗੱਲ ਇਹ ਆ। ਸਹੀ ਗੱਲ ਆ, ਸਹੀ ਗੱਲ।
ਹਾਂ, ਨਹੀਂ ਤੈਨੂੰ ਪਤਾ ਵੀਰੇ ਹਰ ਕੋਈ ਬੰਦਾ ਚੰਮ ਲਾਉਂਦਾ ਤੁਹਾਨੂੰ ਕੰਮ ਵੀਰੇ ਜਮਾ ਓਕੇ ਓਕੇ ਰਿਪੋਰਟ ਜਮਾ ਜਮਾ ਸਿਰਾ ਕਰਾਤਾ ਬਾਈਆਂ ਨੇ।
ਕਿਵੇਂ ਲੱਗਿਆ ਕੰਮ? ਓਕੇ ਰਿਪੋਰਟ।
ਆ ਦੇਖ ਪਾਲਸ ਪੂਲਸ ਬਾਈ ਜਮਾ ਤਸੱਲੀ ਨਾਲ ਮਾਰੀ ਜਾਂਦੇ ਦੇ ਲਾ ਹਨਾ।
ਕੀ ਕਹਿਣਾ ਚਾਹੋਗੇ ਫਿਰ ਪਬਲਿਕ ਨੂੰ? ਕੀ ਕਹਿਣਾ ਚਾਹੋਗੇ ਫਿਰ ਪਬਲਿਕ ਨੂੰ?
ਪਬਲਿਕ ਨੂੰ ਆ ਬਈ ਯਾਰ ਇੱਥੇ ਪੱਕਾ ਚੱਕਰ ਮਾਰਿਓ ਯਾਰ, ਇੱਥੇ ਚਾਰ ਪੰਜ ਸੌ ਰੁਪਇਆ ਦੇਣੇ ਥੋੜਾ ਬਚੂਗਾ ਹੀ ਕੁਛ, ਘਰ ਦਾ ਨਹੀਂਗਾ।
ਜ਼ਰੂਰ, ਹਨਾ। ਬਿਲਕੁਲ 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 ਬਿਲਕੁਲ।
ਪੱਕਾ ਦੀ ਵਿਜ਼ਿਟ ਕਰੋ ਇੱਥੇ ਆ ਕੇ।
ਜ਼ਰੂਰ ਆਇਓ ਸਾਰੇ ਜਣੇ। Thank you ਸਾਰਿਆਂ ਦਾ, ਧੰਨਵਾਦ।